ਇਹ ਚੈਸ ਕਿਸੇ ਕਿਸੇ ਨੇ ਦੇਖੀ ਹੋਊਗੀ ਔਰ ਜਿਹਦੇ ਵਿੱਚ ਕਿ ਪ੍ਰੋਪਰ ਅਸੀਂ ਹਰ ਇੱਕ ਚੀਜ਼ ਦੇਖ ਸਕਦੇ ਹਾਂ, ਫੀਚਰਸ ਦੇਖ ਸਕਦੇ ਹਾਂ ਕਿ ਕਿੰਨੀ ਮੀਨਾਕਾਰੀ ਕੀਤੀ ਹੋਈ ਹੈ, ਕਿੰਨੀ ਕਲਾਕਾਰੀ ਕੀਤੀ ਹੋਈ ਹੈ, ਬਰੀਕੀ ਨਾਲ ਕੰਮ ਕੀਤਾ ਹੋਇਆ। ਇਸ ਚੈਸ ਨੂੰ ਤਿਆਰ ਕਰਨ ਵਾਸਤੇ ਇੱਕ ਮਹੀਨਾ ਪੂਰਾ ਲੱਗ ਜਾਂਦਾ ਹੈ।
ਇਹ ਚੈੱਸ ਸਾਡੇ ਭਾਜੀ ਸ਼ੁਰੂ ਤੋਂ ਹੀ ਦਾਦੇ ਪੜਦਾਦੇ ਵੀ ਇਹੋ ਕੰਮ ਕਰਦੇ ਆ ਰਹੇ ਨੇ। ਪਹਿਲਾਂ ਹਾਥੀ ਦੰਦ ਦਾ ਕੰਮ ਹੁੰਦਾ ਸੀ, ਉਦੋਂ ਹਾਥੀ ਦੰਦ ਦੀ ਚੈੱਸ ਬਣਦੀ ਹੁੰਦੀ ਸੀ, ਨਾਲ ਚੂੜਾ ਬਣਦਾ ਹੁੰਦਾ ਸੀ। ਉਸ ਤੋਂ ਬਾਅਦ ਹਾਥੀ ਦੰਦ ਬੈਨ ਕਰਕੇ ਬਾਅਦ ਚੋਂ ਚਿੱਟੀ ਚੰਨਣ ਦੀ ਚੈੱਸ ਬਣਨ ਲੱਗ ਪਈ, ਉਹ ਜੋ ਵੀ ਬੈਨ ਹੋ ਗਿਆ। ਚੈੱਸ ਇੱਕ ਇਹੋ ਜਿਹੀ ਗੇਮ ਹੈ ਕਿ ਬੱਚੇ ਖੇਡਣ ਤੇ ਬਹੁਤ ਹੀ ਵਧੀਆ ਗੇਮ ਹੈ। ਅੱਜ ਕੱਲ੍ਹ ਦੇ ਬੱਚੇ ਤੇ ਮੋਬਾਈਲਾਂ ਨੂੰ ਚੰਬੜੇ ਰਹਿੰਦੇ ਨੇ, ਚੈੱਸ ਵੱਲ ਤੇ ਉਹਨਾਂ ਦਾ ਧਿਆਨ ਹੀ ਨਹੀਂ ਤੇ ਗੇਮ ਖੇਡਣੀ ਹੈ। ਉਹ ਮੋਬਾਈਲਾਂ 'ਤੇ ਲੁੱਡੋ ਖੇਡ ਲਿਆ ਜਾਂ ਕੁਝ ਹੋਰ ਖੇਡ ਲਿਆ, ਬਸ ਇਹੋ ਚੀਜ਼ਾਂ ਨੂੰ ਜਾਣਦੇ ਨੇ।
ਨੌਜਵਾਨਾਂ ਨੂੰ ਹੁੰਦਾ ਵੀ ਆਪਾਂ ਬਾਹਰ ਚੱਲ ਜਾਈਏ, ਤੇ ਮੈਂ ਟਰਾਈ ਕੀਤੀ, ਚਲੋ ਕਿ ਕਿਸਮਤ 'ਚ ਨਹੀਂ ਸੀ, ਲੋਕਡਾਊਨ ਲੱਗ ਗਿਆ, ਬਾਹਰ ਦਾ ਬਣਿਆ ਨਹੀਂ। ਉਸ ਤੋਂ ਬਾਅਦ ਫਿਰ ਆਪਾਂ ਆਪਣੇ ਸੋਚਿਆ ਕਿ ਆਪਾਂ ਚੱਲੀਏ ਵੀ ਆਪਣੇ ਫਾਦਰ ਸਾਹਿਬ ਹੋਣਾ ਦੀਆਂ ਇੰਨੀਆਂ ਪੀੜ੍ਹੀਆਂ ਕੰਮ ਕਰਦੀਆਂ ਆਈਆਂ ਵਾ, ਵੀ ਜੇ ਮੈਂ ਸੋਚਿਆ ਵੀ ਜੇ ਮੈਂ ਹੀ ਬਾਹਰ ਚੱਲ ਗਿਆ ਤੇ ਫਿਰ ਇਸ ਪੀੜ੍ਹੀ ਨੂੰ ਕੰਮ ਕੌਣ ਅੱਗੇ ਵਧਾਊਗਾ।
ਸਭ ਤੋਂ ਵੱਧ ਟਾਈਮ ਭਾਜੀ ਘੋੜੇ 'ਤੇ ਲੱਗਦਾ। ਘੋੜੇ ਦੇ ਚੈੱਸ ਦਾ ਸੈੱਟ ਜੋ ਹੈ ਨਾ, ਘੋੜੇ 'ਤੇ ਟਿਕਿਆ ਹੁੰਦਾ। ਉਹਦੇ ਵਿੱਚ ਘੋੜੇ ਦੀ ਖੂਬੀ ਕਰਕੇ ਹੀ ਚੈੱਸ ਦਾ ਸੈੱਟ ਫੇਮਸ ਹੁੰਦਾ। ਘੋੜੇ ਇਹੋ ਜਿਹੇ ਹੈਗੇ ਨੇ ਕਿ ਤੁਹਾਨੂੰ ਦੱਸ ਨਹੀਂ ਸਕਦੇ। ਘੋੜਿਆਂ ਦੇ ਵਿੱਚ ਵੀ ਕਾਫੀ ਡਿਜ਼ਾਈਨ ਹੈਗੇ ਨੇ।
ਪਾਲਿਸ਼ਿੰਗ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ ਭਾਜੀ, ਇਹ ਪੋਲਿਸ਼ਿੰਗ ਕੀਤੀ ਜਾ ਰਹੀ ਹੈ, ਲਾਸਟ ਪ੍ਰੋਸੈਸ ਆ ਇਹ। ਜੇ ਇਹਨੂੰ ਕਹਿ ਲੈਣੇ ਆ ਵੀ ਚੈਸ 'ਚ ਆਪਾਂ ਇਹ ਵੀ ਕਹਿ ਸਕਦੇ ਆ ਵੀ ਅਸੀਂ ਗਨ ਪੋਲਿਸ਼ ਨਹੀਂ ਯੂਜ਼ ਕਰਦੇ, ਕਿਉਂਕਿ ਫੋਰਨਰ ਕਹਿੰਦੇ ਆ ਕਿ ਜੇ ਅਸੀਂ ਐਡੀ ਮਹਿੰਗੀ ਵੁਡਨ ਲਾ ਰਹੇ ਆ ਚੈਸ ਤੇ, ਜੇ ਅਸੀਂ ਉੱਪਰ ਲੈਕਰ ਹੀ ਕਰਤਾ ਤੇ ਫਿਰ ਉਹ ਵੁਡਨ ਦੀ ਮਤਲਬ ਕਿ ਫਿਨਿਸ਼ਿੰਗ ਨੈਚੁਰਲ ਨਹੀਂ ਰਹੂਗੀ। ਦੰਦਾ ਜਿਹਨੂੰ ਕਹਿ ਸਕਦੇ ਆ ਅਸੀਂ ਹੱਥ ਨਾਲ ਗੋਲ ਕੀਤਾ, ਗੁਲਾਈ ਹੋਊਗੀ, ਪੂਰੇ ਮੁਲਾਇਮ ਹੋਣਗੇ ਦੰਦੇ, ਕਿਉਂਕਿ ਕਈ ਜਿਨ੍ਹਾਂ ਦੇ ਅਸੀਂ ਸਪੈਸ਼ਲੀ ਕਸਟਮਾਈਜ਼ ਕਰ ਦਈਏ, ਜਿਵੇਂ ਕਈਆਂ ਦੇ ਕੇਸ ਭਾਰੇ ਆ, ਉਹਨਾਂ ਵਾਸਤੇ ਵੱਖਰੇ ਦੰਦੇ ਬਣਾ ਦਈਦੇ ਆ, ਤੇ ਜਿਨ੍ਹਾਂ ਦੇ ਬਰੀਕ ਆ ਫਿਰ ਬਰੀਕ ਬਣਾ ਦਈਦੇ ਆ। ਵੁਡਨ ਦੀਆਂ ਹੋਰ ਵੀ ਆਈਟਮਾਂ ਬਣਾਈ ਦੀਆਂ ਵਾ, ਗੱਡੀ ਚਲਾਉਣ ਦੇ ਡੈਸ਼ਬੋਰਡ ਤੇ ਹੋਰਸ ਬਣਾਈਦਾ ਵਾ, ਵੇਖੋ ਸਾਰਾ ਇਹ ਵੀ ਹੈਂਡਮੇਡ ਆ, ਫੁੱਲ ਬਾਡੀ ਹੋਰਸ ਆਹ ਦੇਖ ਸਕਦੇ ਤੁਸੀਂ ਸਾਰੀਆਂ ਚੀਜ਼ਾਂ। ਮਤਲਬ ਕਿ ਹੋਰ ਵੀ ਕਈ ਚੀਜ਼ਾਂ ਜਿਹਦੀ ਜਿਹੜੀ ਚੀਜ਼ ਦੀ ਡਿਮਾਂਡ ਆਈ ਜਾਂਦੀ ਆਪਾਂ ਤਿਆਰ ਕਰ ਦਈਦੀ, ਕਿਉਂਕਿ ਆਪਾਂ ਨੂੰ ਹੁੰਦਾ ਵਾ ਵੀ ਕੋਈ ਵੀ ਜੇ ਕੋਈ ਸਾਨੂੰ ਕੋਈ ਚੈਲੰਜ ਵੀ ਦਿੰਦੇ ਆ, ਆਪਾਂ ਉਹ ਵੀ ਸੈੱਟ ਕਰ ਲਈਦਾ ਵੀ ਆਪਾਂ ਬਣਾ ਦਾਂਗੇ।
ਸੋ ਦੋਸਤੋ, ਚੈਸ ਅਸੀਂ ਦੇਖਦੇ ਹਾਂ ਕਿ ਬਹੁਤ ਸਦੀਆਂ ਪੁਰਾਣੀ ਖੇਡੀ ਜਾਂਦੀ ਹੈ, ਪਰ ਇਹ ਚੈਸ ਤਿਆਰ ਕਿੱਥੇ ਹੁੰਦੀ ਹੈ ਔਰ ਤਿਆਰ ਹੋ ਕੇ ਇਹ ਜਾਂਦੀ ਵੱਖ-ਵੱਖ ਦੇਸ਼ਾਂ ਵਿੱਚ ਹੈ, ਪਰ ਤਿਆਰ ਜਦੋਂ ਹੁੰਦੀ ਹੈ ਉਸ ਨੂੰ ਕਿੰਨਾ ਸਮਾਂ ਲੱਗਦਾ ਹੈ ਔਰ ਅੰਮ੍ਰਿਤਸਰ ਦੇ ਵਿੱਚ ਜਿਹੜੀ ਚੈਸ ਤਿਆਰ ਹੁੰਦੀ ਹੈ ਔਰ ਸਭ ਤੋਂ ਪੁਰਾਣੀ, ਸਭ ਤੋਂ ਕਹਿ ਦਈਏ ਕਿ ਇਤਿਹਾਸ ਨਾਲ ਜੁੜਦੀ ਚੈਸ, ਕਈ ਤਰੀਕੇ ਦੀ ਚੈਸ ਇੱਥੇ ਤਿਆਰ ਹੁੰਦੀ ਹੈ। ਇਸ ਵੇਲੇ ਮੈਂ ਅੰਮ੍ਰਿਤਸਰ ਦੇ ਫੋਕਲ ਪੁਆਇੰਟ 'ਚ ਮੌਜੂਦ ਹਾਂ, ਜਿੱਥੇ ਕਿ ਚੈਸ ਦੀ ਫੈਕਟਰੀ ਹੈ, ਪਰ ਪੰਜਵੀਂ ਪੀੜ੍ਹੀ ਚੈਸ ਤਿਆਰ ਕਰ ਰਹੀ ਹੈ। ਇਹ ਚੈਸ ਸਿਰਫ ਪੰਜਾਬ ਵਿੱਚ ਹੀ ਨਹੀਂ, ਭਾਰਤ ਵਿੱਚ ਹੀ ਨਹੀਂ, ਬਲਕਿ ਪੂਰੇ ਦੇਸ਼ ਦੇ ਵਿੱਚ ਆਪਣਾ ਨਾਂ ਬਣਾ ਚੁੱਕੀ ਹੈ ਔਰ ਏਡੀ ਬਰੀਕੀ ਨਾਲ ਕੰਮ ਕੀਤਾ ਜਾਂਦਾ। ਮੈਂ ਪਹਿਲੇ ਇਹ ਤਸਵੀਰ ਦਿਖਾ ਦਿਆਂ ਕਿ ਇਹ ਚੈਸ ਜਿਹੜੀ ਹੈ, ਅਸੀਂ ਅਕਸਰ ਦੇਖਦੇ ਹਾਂ ਕਿ ਆਮ ਅ, ਵੱਖ-ਵੱਖ ਤਰ੍ਹਾਂ ਨਾਲ ਤਿਆਰ ਕੀਤੀ ਜਾਂਦੀ ਹੈ, ਪਰ ਇਹ ਚੈਸ ਕਿਸੇ ਕਿਸੇ ਨੇ ਦੇਖੀ ਹੋਊਗੀ ਔਰ ਜਿਹਦੇ ਵਿੱਚ ਕਿ ਪ੍ਰੋਪਰ ਅਸੀਂ ਹਰ ਇੱਕ ਚੀਜ਼ ਦੇਖ ਸਕਦੇ ਹਾਂ, ਫੀਚਰਸ ਦੇਖ ਸਕਦੇ ਹਾਂ ਕਿ ਕਿੰਨੀ ਮੀਨਾਗਰੀ ਕੀਤੀ ਹੋਈ ਹੈ, ਕਿੰਨੀ ਕਲਾਕਾਰੀ ਕੀਤੀ ਹੋਈ ਹੈ, ਬਰੀਕੀ ਨਾਲ ਕੰਮ ਕੀਤਾ ਹੋਇਆ। ਇਸ ਚੈਸ ਨੂੰ ਤਿਆਰ ਕਰਨ ਵਾਸਤੇ ਇੱਕ ਮਹੀਨਾ ਪੂਰਾ ਲੱਗ ਜਾਂਦਾ ਹੈ ਔਰ ਚੈਸ ਦੀ ਗੇਮ ਤਾਂ ਕਹਿ ਦਈਏ ਕਿ ਕਈ ਸਦੀਆਂ ਤੋਂ ਖੇਡੀ ਜਾਂਦੀ ਹੈ, ਪਰ ਇਹ ਖੇਡਦੇ ਜ਼ਿਆਦਾ ਗੋਰੇ ਨੇ, ਪਰ ਤਿਆਰ ਅੰਮ੍ਰਿਤਸਰ 'ਚ ਹੁੰਦੀ ਹੈ। ਕਿੰਨੀ ਹੈਰਾਨ ਕਰਦੀ ਹੈ ਇਹ ਗੱਲ। ਸਾਡੇ ਨਾਲ ਸਰਦਾਰ ਸਾਹਿਬ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਔਰ ਜਾਣਦੇ ਹਾਂ ਕਿ ਇਹ ਚੈਸ ਦਾ ਜਿਹੜਾ ਅ, ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਇਹ ਕੰਮ ਸਾਂਭਿਆ ਹੋਇਆ ਔਰ ਕਦੋਂ ਤੋਂ ਸ਼ੁਰੂ ਹੋਇਆ ਸੀਗਾ। ਸਰਦਾਰ ਸਾਹਿਬ, ਤੁਹਾਡਾ ਨਾਮ ਕੀ ਹੈ ਔਰ ਐਡੀ ਵੱਡੀ ਪ੍ਰਾਪਤੀ ਕਿ ਚੈਸ ਅੰਮ੍ਰਿਤਸਰ ਤੋਂ ਤਿਆਰ ਹੋ ਕੇ ਕਈ ਦੇਸ਼ਾਂ ਤੱਕ ਪਹੁੰਚਦੀ ਹੈ, ਜਦਕਿ ਖੇਡਦੇ ਗੋਰੇ ਨੇ ਪਰ ਪਸੰਦ ਤੁਹਾਡੀ ਅੰਮ੍ਰਿਤਸਰੀ ਚੈਸ ਕਰਦੇ ਨੇ, ਇਹਦਾ ਰਾਜ਼ ਕੀ ਹੈ?
ਇਹ ਮੇਰਾ ਨਾਮ ਹੈ ਰੁਪਿੰਦਰ ਸਿੰਘ ਜੱਬਲ। ਇਹ ਚੈਸ ਸਾਡੇ ਭਾਜੀ ਸ਼ੁਰੂ ਤੋਂ ਹੀ ਦਾਦੇ ਪੜਦਾਦੇ ਵੀ ਇਹੋ ਕੰਮ ਕਰਦੇ ਆ ਰਹੇ ਨੇ। ਪਹਿਲਾਂ ਹਾਥੀ ਦੰਦ ਦਾ ਕੰਮ ਹੁੰਦਾ ਸੀ, ਉਦੋਂ ਹਾਥੀ ਦੰਦ ਦੀ ਚੈਸ ਬਣਦੀ ਹੁੰਦੀ ਸੀ, ਨਾਲ ਚੂੜਾ ਬਣਦਾ ਹੁੰਦਾ ਸੀ। ਉਸ ਤੋਂ ਬਾਅਦ ਹਾਥੀ ਦੰਦ ਬੈਨ ਕਰਕੇ ਬਾਅਦ ਚੋਂ ਚਿੱਟੀ ਚੰਨਣ ਦੀ ਚੈਸ ਬਣਨ ਲੱਗ ਪਈ, ਉਹ ਜੋ ਵੀ ਬੈਨ ਹੋ ਗਿਆ। ਉਸ ਤੋਂ ਬਾਅਦ ਹੱਡੀ ਆ ਗਈ, ਕਈ ਵੈਰਾਈਟੀਆਂ ਆਈਆਂ। ਹੁਣ ਇਹ ਵੇਲੇ ਲੱਕੜ ਦੀ ਇਹ ਚੈਸ ਬਣਦੀ ਹੈ ਤੇ ਹਜੇ ਵੀ ਚੈਸ ਬਣਦੀ ਹੈ, ਐਕਸਪੋਰਟ ਹੁੰਦੀ ਹੈ ਕਾਫੀ, ਯੂਰਪ ਵਾਲੀ ਸਾਈਡ ਤੇ ਕਾਫੀ ਐਕਸਪੋਰਟ ਹੁੰਦੀ ਹੈ। ਚੈਸ ਇੱਕ ਇਹੋ ਜਿਹੀ ਗੇਮ ਹੈ ਕਿ ਬੱਚੇ ਖੇਡਣ ਤੇ ਬਹੁਤ ਹੀ ਵਧੀਆ ਗੇਮ ਹੈ। ਅੱਜ ਕੱਲ੍ਹ ਦੇ ਬੱਚੇ ਤੇ ਮੋਬਾਈਲਾਂ ਨੂੰ ਚੰਬੜੇ ਰਹਿੰਦੇ ਨੇ, ਚੈਸ ਵੱਲ ਤੇ ਉਹਨਾਂ ਦਾ ਧਿਆਨ ਹੀ ਨਹੀਂ ਵੀ ਗੇਮ ਖੇਡਣੀ ਹੈ। ਉਹ ਮੋਬਾਈਲਾਂ ਤੇ ਲੱਡੋ ਖੇਡ ਲਿਆ ਜਾਂ ਕੁਝ ਹੋਰ ਖੇਡ ਲਿਆ, ਬਸ ਇਹੋ ਚੀਜ਼ਾਂ ਨੂੰ ਜਾਣਦੇ ਨੇ।
ਸੋ ਚੈਸ ਤਿਆਰ ਕਿਵੇਂ ਹੁੰਦੀ ਆ, ਜੋ ਵੀ ਅਸੀਂ ਦੇਖਦੇ ਹਾਂ। ਸੋ ਸਭ ਤੋਂ ਪਹਿਲੇ ਮੈਂ ਤਸਵੀਰ ਤੁਹਾਨੂੰ ਸਾਂਝੀ ਕਰ ਦਾਂਗਾ ਕਿ ਇਹ ਚੈਸ ਜਿਹੜੀ ਤਿਆਰ ਹੋਈ ਹੈ, ਇਹ ਤਿਆਰ ਕਿਵੇਂ ਹੁੰਦੀ ਹੈ। ਆਮ ਲੱਕੜ ਦਾ ਪੀਸ ਔਰ ਇੱਥੋਂ ਤੱਕ ਫਿਨਿਸ਼ਿੰਗ ਆਣੀ, ਉਹ ਉਸ ਪਿੱਛੇ ਕਿੰਨੀ ਮਿਹਨਤ ਹੈ, ਇਹ ਜ਼ਰੂਰ ਅਸੀਂ ਤੁਹਾਨੂੰ ਦਿਖਾਵਾਂਗੇ। ਮੈਂ ਆਪਣੇ ਸਹਿਯੋਗੀ ਸ਼ੁਭਮ ਨੂੰ ਕਹਾਂਗਾ ਕਿ ਗੱਲਬਾਤ ਜਿਹੜੀ ਹੈ ਉਹ ਕੀਤੀ ਜਾਵੇ। ਔਰ ਜਿਵੇਂ ਦੱਸਿਆ ਕਿ ਪਹਿਲਾਂ ਹਾਥੀ ਦੇ ਦੰਦਾਂ ਦਾ ਚੂੜੇ ਦਾ ਕੰਮ ਸੀ ਜਾਂ ਹਾਥੀ ਦੇ ਦੰਦ ਦੀ ਚੈਸ ਬਣਦੀ ਸੀਗੀ, ਉਸ ਤੋਂ ਬਾਅਦ ਬੈਨ ਹੋਣ ਤੋਂ ਬਾਅਦ ਇਹ ਲੱਕੜ ਦੀ ਚੈਸ ਬਣਨੀ ਸ਼ੁਰੂ ਹੋਈ ਆ। ਆ ਫੈਕਟਰੀ ਆ, ਦੇਖੋ ਜੇ ਜਿਸ ਨੇ ਕਿਸੇ ਨੇ ਕੰਮ ਕਰਨਾ ਹੋਵੇ ਤਾਂ ਕਿਸੇ ਹਾਲਾਤਾਂ ਵਿੱਚ ਵੀ ਕਰ ਸਕਦਾ। ਆਮ ਜਿਹੀ ਫੈਕਟਰੀ ਆ, ਪਰ ਇੱਥੋਂ ਦੀਆਂ ਬਣੀਆਂ ਹੋਈਆਂ ਚੈਸ ਸ਼ਤਰੰਜ ਕਿੱਥੇ ਕਿੱਥੇ ਜਾਂਦੀ ਹੈ, ਇਹ ਗੱਲਬਾਤ ਜ਼ਰੂਰ ਕਰਦੇ ਹਾਂ। ਤੁਹਾਡਾ ਨਾਮ ਕੀ ਹੈ ਜੀ? ਤੇ ਇਸ ਜਿਹੜੀ ਚੈਸ ਦੇ ਕਾਰੋਬਾਰ 'ਚ ਕਹਿੰਦੇ ਪੰਜਵੀਂ ਪੀੜ੍ਹੀ ਕੰਮ ਕਰ ਰਹੀ ਹੈ, ਸੋ ਤੁਸੀਂ ਪੰਜਵੀਂ ਪੀੜ੍ਹੀ ਹੋ, ਨੌਜਵਾਨ ਹੋ, ਹੋਇਆ ਨਹੀਂ ਕਿ ਫੈਮਿਲੀ ਦਾ ਕੰਮ ਇੰਨਾ ਸੋਹਣਾ ਚੱਲਦਾ, ਕਈ ਸੋਚ ਲੈਂਦੇ ਨੇ ਬਾਹਰ ਚੱਲ ਜਾ?
ਹਾਂਜੀ, ਮੇਰਾ ਨਾਮ ਜੀ ਵਿਪਨਪ੍ਰੀਤ ਸਿੰਘ। ਹਾਂਜੀ, ਬਾਹਰ ਵਾਲੀ ਗੱਲ ਤੁਸੀਂ ਕੀਤੀ ਆ, ਮੈਂ ਅੱਜ ਤੋਂ ਜਦੋਂ ਮੈਂ ਸਟਾਰਟ ਕੀਤਾ ਸੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ, ਤੇ ਮਤਲਬ ਕਿ ਉਦੋਂ ਮੈਂ ਟਰਾਈ ਵੀ ਕੀਤੀ ਸੀ ਆਪਣੇ ਬਾਹਰ ਜਾਣ ਦੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਨੌਜਵਾਨਾਂ ਨੂੰ ਹੁੰਦਾ ਵੀ ਆਪਾਂ ਬਾਹਰ ਚੱਲ ਜਾਈਏ। ਤੇ ਮੈਂ ਟਰਾਈ ਕੀਤੀ, ਚਲੋ ਕਿ ਕਿਸਮਤ 'ਚ ਨਹੀਂ ਸੀ, ਲੋਕਡਾਊਨ ਲੱਗ ਗਿਆ, ਬਾਹਰ ਦਾ ਬਣਿਆ ਨਹੀਂ। ਉਸ ਤੋਂ ਬਾਅਦ ਫਿਰ ਆਪਾਂ ਆਪਣੇ ਸੋਚਿਆ ਕਿ ਆਪਾਂ ਚੱਲੀਏ, ਵੀ ਆਪਣੇ ਫਾਦਰ ਸਾਹਿਬ ਹੋਣਾਂ ਦੀਆਂ ਇੰਨੀਆਂ ਪੀੜ੍ਹੀਆਂ ਕੰਮ ਕਰਦੀਆਂ ਆਈਆਂ ਵਾ, ਵੀ ਜੇ ਮੈਂ ਸੋਚਿਆ ਵੀ ਜੇ ਮੈਂ ਹੀ ਬਾਹਰ ਚੱਲ ਗਿਆ ਤੇ ਫਿਰ ਇਸ ਪੀੜ੍ਹੀ ਨੂੰ ਕੰਮ ਕੌਣ ਅੱਗੇ ਵਧਾਊਗਾ। ਤੇ ਤਾਂ ਕਰਕੇ ਫਿਰ ਮੈਂ ਉਸ ਤੋਂ ਬਾਅਦ ਫਿਰ ਮੈਂ ਸੋਚ ਲਿਆ ਕਿ ਨਹੀਂ, ਮੈਂ ਹੁਣ ਆਪਣਾ ਹੀ ਕੰਮ ਕਰਨਾ ਬਾਹਰ।
ਅੰਮ੍ਰਿਤਸਰ ਦੀ ਚੈਸ ਕੀ ਐਸਾ ਖਾਸ ਹੈ, ਤੁਹਾਡੀ ਚੈਸ ਕੀ ਖਾਸ ਹੈ ਜਿਹੜੀਆਂ ਵਿਦੇਸ਼ਾਂ ਤੱਕ ਧੁੰਮਾਂ ਪਾ ਰਹੀ ਹੈ? ਤਿਆਰ ਕਿਵੇਂ ਹੁੰਦੀ ਹੈ ਫੈਕਟਰੀ ਤੋਂ, ਰਾਅ ਤੋਂ ਲੈ ਕੇ ਜਿਹੜਾ ਰੋ ਮਟੀਰੀਅਲ ਹੈ, ਇਹ ਫਿਨਿਸ਼ਿੰਗ ਤੱਕ ਕਿਵੇਂ ਆਉਂਦਾ, ਅਸੀਂ ਜ਼ਰੂਰ ਦੇਖਾਂਗੇ। ਸਾਨੂੰ ਇਹ ਜ਼ਰੂਰ ਤਸਵੀਰਾਂ ਦਿਖਾਓ, ਮੈਂ ਨਾਲ ਨਾਲ ਗੱਲ ਜ਼ਰੂਰ ਕਰਦਾ ਰਵਾਂਗਾ। ਭਾਈ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਪਹਿਲੇ ਕੰਮ ਸੀਗਾ ਕਿ ਹਾਥੀ ਦੇ ਦੰਦਾਂ ਦਾ ਚੂੜਾ ਬਣਨਾ, ਫਿਰ ਚੈਸ ਹਾਥੀ ਦੰਦਾਂ ਦੀ ਬਣਨੀ ਸ਼ੁਰੂ ਹੋਈ, ਹੁਣ ਚੰਦਨ ਦੀ ਵੀ ਪਹਿਲੇ ਬਣਨੀ ਸ਼ੁਰੂ ਹੋਈ ਆ, ਹੁਣ ਲੱਕੜ ਕਿਹੜੀ ਵਰਤੀ ਜਾਂਦੀ ਹੈ ਤੇ ਲੱਕੜ ਕਿੱਥੋਂ ਆਉਂਦੀ ਹੈ?
ਹੁਣ ਇਹ ਲੱਕੜ ਭਾਜੀ ਇੱਕ ਤੇ ਬਾਕਸ ਵੁੱਡ ਹੁੰਦੀ ਆ, ਆਪੜੀ ਕਹਿੰਦੇ ਨੇ ਉਹਨੂੰ, ਉਹ ਸਿਰਫ ਚੈਸ ਦੇ ਵਿੱਚ ਹੀ ਯੂਸ ਹੁੰਦੀ ਹੈ।
ਹੂੰ
ਤੇ ਹੋਰ ਐਬਨੀ ਆਉਂਦੀ ਹੈ, ਟਾਹਲੀ ਆਉਂਦੀ ਹੈ। ਟਾਹਲੀ ਵੀ ਤਕਰੀਬਨ ਅੱਜ ਕੱਲ੍ਹ ਟਾਹਲੀ ਦਾ ਵੀ ਮਾਲ ਬਹੁਤ ਘੱਟ ਬਣਦਾ ਹੈ ਬਾਹਰ, ਟਾਹਲੀ ਵੀ ਬੈਨ ਹੈ ਥੋੜ੍ਹੀ ਜਿਹੀ। ਤੇ ਆਬਨੂਸ, ਲਾਲ ਚੰਨਣ, ਇਹ ਚੀਜ਼ਾਂ ਦੀ ਚੈਸ ਬਣਦੀ ਹੈ ਅੱਜ ਕੱਲ੍ਹ। ਕਿਉਂ ਹਾਂਜੀ, ਇੱਥੇ ਪਹਿਲਾਂ ਕਟਿੰਗ ਹੁੰਦੀ ਹੈ, ਫਿਰ ਕਟਾਈ ਕਰਕੇ ਟਰਨ ਤੇ ਜਾਂਦਾ ਮਾਲ, ਮਾਲ ਟਰਨ ਹੋ ਕੇ ਫਿਰ ਜਿਹੜੇ ਘੋੜੇ ਬਣਦੇ ਨੇ ਉਹ ਹੈਂਡ ਪੀਸ ਤੇ ਕਟਿੰਗ ਕਰਕੇ।
ਇੱਥੇ ਕਟਿੰਗ ਹੁੰਦੀ ਸਭ ਤੋਂ ਪਹਿਲਾਂ? ਸਭ ਤੋਂ ਵੱਧ ਟਾਈਮ ਕਿਹੜੇ ਪੀਸ ਤੇ ਲੱਗਦਾ ਹੈ? ਕਿਉਂਕਿ
ਸਭ ਤੋਂ ਵੱਧ ਟਾਈਮ ਭਾਜੀ ਘੋੜੇ ਤੇ ਲੱਗਦਾ। ਘੋੜੇ ਦੇ ਚੈਸ ਦਾ ਸੈੱਟ ਜੋ ਹੈ ਨਾ, ਘੋੜੇ ਤੇ ਟਿਕਿਆ ਹੁੰਦਾ। ਉਹਦੇ ਵਿੱਚ ਘੋੜੇ ਦੀ ਖੂਬੀ ਕਰਕੇ ਹੀ ਚੈਸ ਦਾ ਸੈੱਟ ਫੇਮਸ ਹੁੰਦਾ। ਘੋੜੇ ਇਹੋ ਇਹੋ ਜਿਹੇ ਹੈਗੇ ਨੇ ਕਿ ਤੁਹਾਨੂੰ ਦੱਸ ਨਹੀਂ ਸਕਦੇ। ਘੋੜਿਆਂ ਦੇ ਵਿੱਚ ਵੀ ਕਾਫੀ ਡਿਜ਼ਾਈਨ ਹੈਗੇ ਨੇ।
ਸੋ ਬਿਲਕੁਲ ਘੋੜੇ ਦੀ ਗੱਲ ਤੁਸੀਂ ਕੀਤੀ ਹੈ ਕਿ ਹਨਾ ਬੜਾ ਸਮਾਂ ਲੱਗਦਾ ਹੈ। ਬਾਕੀ ਇੱਕ ਆਮ ਚੈਸ ਬਣਨ ਵਾਸਤੇ, ਪੂਰਾ ਸੈੱਟ ਤਿਆਰ ਕਰਨ ਵਾਸਤੇ ਕਿੰਨਾ ਸਮਾਂ ਲੱਗਦਾ ਹੈ?
ਜੇ ਆਪਾਂ ਨੋਰਮਲ ਚੈਸ ਸੈੱਟ ਲੈ ਲਈਏ ਤੇ ਸਰ ਉਹ ਤੇ ਪ੍ਰੋਡਕਸ਼ਨ ਵਰਕ ਕੰਮ ਆ ਜਾਂਦਾ।
ਹੂੰ
ਉਹ ਜਿਵੇਂ ਕੁਆਂਟੀਟੀ 'ਚ ਮਾਲ ਜਿਹੜਾ ਬਣਦਾ, ਉਹ ਨੋਰਮਲ ਚੈਸ ਹੁੰਦੀ ਹੈ। ਜਿਹੜੀ ਚੀਜ਼ ਆਪਾਂ ਬਣਾਉਂਦੇ ਆ, ਉਹ ਹੈਂਡਮੇਡ ਵਗੈਰਾ ਹੁੰਦੀ ਹੈ। ਹੈਂਡਮੇਡ ਦੇ ਵਿੱਚ ਥੋੜਾ ਸੈੱਟ ਜਿਵੇਂ ਫੁੱਲ ਫਿਗਰ ਸੈੱਟ ਆ ਜਾਂਦਾ, ਪੂਰਾ ਸਿਕੰਦਰ ਪੋਰਸ ਸੈੱਟ ਹੁੰਦਾ, ਇੱਕ ਬੰਨੇ ਸਿਕੰਦਰ ਦੀ ਸੈਨਾ, ਇੱਕ ਬੰਨੇ ਪੋਰਸ ਦੀ ਸੈਨਾ। ਉਹ ਸੈੱਟ ਕਮ ਸੇ ਕਮ ਇੱਕ ਮਹੀਨਾ ਲੈ ਲੈ ਜਾਂਦਾ ਵਾ ਬਣਾਉਂਦੇ ਬਣਾਉਂਦੇ।
ਜਿਹੜਾ ਆਮ ਜਿਹੜਾ ਸੈੱਟ ਹੁੰਦਾ ਹੈ, ਨਾਰਮਲ ਸੈੱਟ ਆ।
ਦੂਸਰੇ ਨੋਰਮਲ ਸੈੱਟ ਜਿਹੜੇ ਪ੍ਰੋਡਕਸ਼ਨ ਵਰਕ ਹੈ, ਉਹ ਤੇ ਦੇਖੋ ਜਿਵੇਂ ਸੌ ਦਾ ਲਾਟ ਪੈ ਗਿਆ, ਪੰਜਾਹ ਦਾ ਲਾਟ ਪੈ ਗਿਆ, ਪੰਜ ਸੌ ਦਾ ਲਾਟ ਪੈ ਗਿਆ। ਮਤਲਬ ਜੇ ਸੌ ਦਾ ਲਾਟ ਹੈ ਜੀ, ਦਸ ਦਿਨ ਚ ਕੰਪਲੀਟ ਹੋ ਜਾਂਦਾ। ਉਹਦੇ ਉਹ ਮਤਲਬ ਆਮ ਸੈੱਟ ਹੁੰਦੇ ਨੇ, ਉਹ ਟਰਨ ਓਵਰ ਟਰਨ ਚੱਲਦੇ ਹੀ ਰਹਿੰਦੇ ਨੇ।
ਬਿਲਕੁਲ। ਸੋ ਪੀਸ ਕੱਟ ਕਰਨ ਤੋਂ ਬਾਅਦ ਤੇ ਇੱਥੇ ਆ ਕੇ ਉਸ ਨੂੰ ਜਿਹੜਾ ਪੂਰਾ ਫਿਨਿਸ਼ਿੰਗ ਤੱਕ ਪਹੁੰਚਾਇਆ ਜਾਂਦਾ। ਬਾਈ ਜੀ, ਜਿਵੇਂ ਹੁਣ ਇਹ ਪਾਲਿਸ਼ਿੰਗ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ ਭਾਜੀ, ਇਹ ਪੋਲਿਸ਼ਿੰਗ ਕੀਤੀ ਜਾ ਰਹੀ ਹੈ, ਲਾਸਟ ਪ੍ਰੋਸੈਸ ਆ ਇਹ। ਜੇ ਇਹਨੂੰ ਕਹਿ ਲੈਣੇ ਆ ਵੀ ਚੈਸ 'ਚ ਆਪਾਂ ਇਹ ਵੀ ਕਹਿ ਸਕਦੇ ਆ ਵੀ ਅਸੀਂ ਗਨ ਪੋਲਿਸ਼ ਨਹੀਂ ਯੂਜ਼ ਕਰਦੇ, ਕਿਉਂਕਿ ਫੋਰਨਰ ਕਹਿੰਦੇ ਆ ਕਿ ਜੇ ਅਸੀਂ ਐਡੀ ਮਹਿੰਗੀ ਵੁਡਨ ਲਾ ਰਹੇ ਆ ਚੈਸ ਤੇ, ਜੇ ਅਸੀਂ ਉੱਪਰ ਲੈਕਰ ਹੀ ਕਰਤਾ ਤੇ ਫਿਰ ਉਹ ਵੁਡਨ ਦੀ ਮਤਲਬ ਕਿ ਫਿਨਿਸ਼ਿੰਗ ਨੈਚੁਰਲ ਨਹੀਂ ਰਹੂਗੀ। ਤਾਂ ਕਰਕੇ ਇਹ ਜਿਹੜੀ ਹੈ ਬਫ ਪਾਲਿਸ਼ ਹੁੰਦੀ ਹੈ, ਇਹ ਤਕਰੀਬਨ ਚੈਸ ਨੂੰ ਇਹੀ ਤਕਰੀਬਨ ਕਰੀਦੀ ਆਪਾਂ। ਇਹਦੇ ਨਾਲ ਇਹ ਹੁੰਦਾ ਵੀ ਚਮਕ ਵੀ ਆ ਜਾਂਦੀ ਤੇ ਨੈਚੁਰਲ ਚੀਜ਼ ਵੀ ਥੱਲਿਓਂ ਦਿਖਦੀ ਆ।
ਜਿਹੜਾ ਇਹ ਘੋੜੇ ਦਾ ਪੀਸ ਹੈ, ਇਹ ਤਿਆਰ ਕਰਨ ਨੂੰ ਕਿੰਨਾ ਟਾਈਮ ਲੱਗਿਆ?
ਇਹਨੂੰ ਭਾਜੀ ਤੁਸੀਂ ਆਪ ਲਾ ਲਓ, ਇੱਕ ਘੋੜੇ ਨੂੰ ਵੀ ਜੇ ਅਸੀਂ ਰੈਗੂਲਰ ਬੈਠੀਏ ਤੇ ਦੋ ਦਿਨ ਅਰਾਮ ਨਾਲ ਲੱਗ ਜਾਂਦੇ ਇੱਕ ਘੋੜੇ ਨੂੰ। ਹਾਂਜੀ,
ਇੱਕ ਵਾਰ ਦਿਖਾ ਦਿਓ ਕਿ ਕਿਵੇਂ ਹਰ ਇੱਕ ਚੀਜ਼ ਜਿਹੜੀ ਹੈ ਉਹ ਪੂਰੀ ਹੂਬਹੂ ਜਿਵੇਂ ਦੇਖੀ ਜਾ ਸਕਦੀ ਹੈ, ਲੱਕੜ ਦੇ ਉੱਤੇ ਕਿਸ ਤਰੀਕੇ ਨਾਲ ਕਲਾਕਾਰੀ ਕੀਤੀ ਹੋਈ ਹੈ। ਔਰ ਇਹ ਅੰਮ੍ਰਿਤਸਰ ਦੀਆਂ ਚੈਸ ਕਹਿੰਦੇ ਕਿਸ ਕਿਸ ਦੇਸ਼ਾਂ ਤੱਕ ਪਹੁੰਚੀ ਹੈ, ਕਿਉਂਕਿ ਸਾਰੇ ਸੁਣ ਕੇ ਤੇ ਹੈਰਾਨ ਹੋਣਗੇ, ਆਪਣੇ ਮੂੰਹੋਂ ਦੱਸ ਦਿਓ ਕਿ ਕਿੱਥੇ ਕਿੱਥੇ ਪਹੁੰਚੀ ਹੈ।
ਭਾਜੀ ਇਹ ਚੈਸ ਦੀ ਅਸੀਂ ਗੱਲ ਕਰੀਏ ਤੇ ਸਟਾਰਟ ਤੁਸੀਂ ਕਿੱਥੋਂ ਤੱਕ ਪਹੁੰਚੀ ਆ, ਕੋਈ ਮਤਲਬ ਕਿ ਅਸੀਂ ਲਿਮਟ ਹੀ ਨਹੀਂ ਕਹਿ ਸਕਦੇ, ਕਿਉਂਕਿ ਸਾਡੇ ਕੋਲ ਜਿਹੜੇ ਦੇਸ਼ ਆ ਜਿੱਦਾਂ ਯੂਰਪ ਹੋ ਗਿਆ, ਸਵਿਟਜ਼ਰਲੈਂਡ ਜਾਂਦੀ ਸਾਡੀ, ਸਵਿਟਜ਼ਰਲੈਂਡ ਬਹੁਤ ਜਾਂਦੀ ਆ, ਔਰ Canada, America, U S A, ਹਰ ਜਗ੍ਹਾ ਜਾਂਦੀ ਆ, ਪਰ ਬਣਦੀ ਅੰਮ੍ਰਿਤਸਰ ਹੀ ਆ ਇਹ। ਹਾਂ,
ਸੋ ਇਹ ਜਿਹੜੀਆਂ ਚੈਸ ਤਿਆਰ ਹੋ ਕੇ ਏਸ਼ੀਅਨ ਗੇਮ, ਓਲੰਪਿਕਸ ਵਿੱਚ ਵੀ ਚੈਸ ਖੇਡੀ ਜਾਂਦੀ ਹੈ ਆਮ ਤੌਰ ਤੇ।
ਹਾਂ, ਓਲੰਪਿਕ ਦੇ ਵਿੱਚ ਵੀ ਚੱਲਦੀ ਹੈ ਭਾਜੀ ਇਹ, ਮਤਲਬ ਖੇਡਾਂ ਖੇਡੀਆਂ ਜਾਂਦੀਆਂ ਸਕੂਲਾਂ ਦੇ ਵਿੱਚ, ਕਾਲਜਾਂ 'ਚ, ਬਾਹਰ ਫੋਰਨ ਦੇ ਵਿੱਚ ਕਲਾਸਾਂ ਚੱਲਦੀਆਂ ਇਹਦੀਆਂ।
ਤੇ
ਆਪਾਂ ਇਹ ਚਾਹੁੰਦੇ ਹਾਂ ਵੀ ਅੰਮ੍ਰਿਤਸਰ ਦੇ ਵਿੱਚ ਵੀ ਇਹਦੀਆਂ ਕਲਾਸਾਂ ਲੱਗਣ, ਕਿ ਜਾ ਕੇ ਬੱਚੇ ਇੱਥੇ ਵੀ ਇਹ ਚੀਜ਼ 'ਚ ਸ਼ੌਂਕ ਰੱਖਣ।
ਮਤਲਬ ਪੰਜਾਬ ਭਾਰਤ ਦੇ ਜਿਹੜੇ ਆਰਡਰ ਨੇ ਉਹ ਬਹੁਤ ਘੱਟ ਨੇ, ਜਿਹੜੇ ਵਿਦੇਸ਼ਾਂ ਦੇ ਨੇ।
ਘੱਟ ਨੇ, ਫੋਰਨ ਦੇ ਜ਼ਿਆਦਾ ਆਰਡਰ ਹੁੰਦੇ ਨੇ। ਆਪਾਂ ਤਾਂ ਇਹੋ ਕਹਿੰਦੇ ਵੀ ਪੰਜਾਬ ਅੰਮ੍ਰਿਤਸਰ ਦੇ ਵਿੱਚ ਜੇ ਬਣਦੀ ਹੈ ਤੇ ਇੱਥੋਂ ਦੇ ਲੋਕ ਵੀ ਚਾਹਣ ਵੀ ਆਪਾਂ ਚੈਸ ਦੇ ਵਿੱਚ ਥੋੜਾ ਜਿਹਾ ਦਿਲਚਸਪੀ ਦਈਏ।
ਤੁਸੀਂ ਚੈਸ ਖੇਡਦੇ ਹੋ, ਜਿਵੇਂ ਤਿਆਰ ਤੇ ਕਰਦੇ ਹੋ ਹਨਾ, ਵੱਖ-ਵੱਖ ਥਾਵਾਂ ਤੇ ਭੇਜਦੇ ਹੋ?
ਖੇਡ ਲਈ ਦੀ ਭਾਜੀ, ਜਦੋਂ ਫ੍ਰੀ ਟਾਈਮ ਖੇਡੀ ਦੀ, ਜ਼ਰੂਰ ਖੇਡੀ ਦੀ ਆ, ਕਿਉਂਕਿ ਇੱਕ ਸਾਨੂੰ ਹੁੰਦਾ ਵਾ ਵੀ ਜੇ ਅਸੀਂ ਬਣਾਈ ਆ ਤੇ ਸਾਨੂੰ ਤੇ ਉਸ ਚਾਅ ਹੁੰਦਾ ਵਾ ਵੀ ਆਪਾਂ ਖੇਡੀਏ ਵੀ ਇਹਨੂੰ। ਖੇਡਣ 'ਚ ਮਤਲਬ ਕਿ ਬਹੁਤ ਵਧੀਆ ਲੱਗਦਾ, ਕਿਉਂਕਿ ਨਾਲੇ ਸਟਾਰਟਿੰਗ ਤੋਂ ਫਾਦਰ ਸਾਹਿਬ ਹੁਣਾਂ ਨੇ ਸਾਨੂੰ ਖੇਡਣੀ ਸਿਖਾਈ ਆ ਤੇ ਫਿਰ ਤਾਂ ਕਰਕੇ ਦਿਲਚਸਪ ਜੀ ਬਣਿਆ ਗੇਮ ਤੇ।
ਕਿੰਨੇ ਕਿਹੜੇ ਕਾਰੀਗਰ ਕੰਮ ਕਰਦੇ ਆ ਕਿ ਆਪ ਕੰਮ ਕਰਦੇ ਹੋ ਸਾਰਾ?
ਭਾਜੀ, ਲੇਬਰ ਹੈਗੀ ਆ, ਮਤਲਬ ਲੇਬਰ ਵੀ ਨਾ ਅੱਜ ਕੱਲ੍ਹ ਕੰਮ ਕਰਕੇ ਖੁਸ਼ ਨਹੀਂ, ਸਿੱਖ ਕੇ ਖੁਸ਼ ਨਹੀਂ। ਅੱਗੋਂ ਪੁਰਾਣੀ ਲੇਬਰ ਜਿਹੜੀ ਆ, ਬਸ ਪੁਰਾਣੀ ਉਹੀ ਚੱਲੀ ਆਉਂਦੀ ਆ। ਬਾਕੀ ਜੇ ਕਹੀਏ ਵੀ ਨਵੀਂ ਲੇਬਰ ਅੱਜ ਕੱਲ੍ਹ ਸਿੱਖ ਜਵੇ, ਉਹ ਦਿਲਚਸਪੀ ਨਹੀਂ ਰੱਖਦੀ। ਉਹ ਤੇ ਆਉਂਦਿਆਂ ਕਹਿੰਦੀ ਵੀ ਸੈਲਰੀ ਕਿੰਨੀ ਆ। ਸਿੱਖਣ ਦੇ ਵਿੱਚ ਕਿਸੇ ਦੀ ਦਿਲਚਸਪੀ ਨਹੀਂ ਹੈਗੀ।
ਸੋ ਜਿਹੜੀ ਲੱਕੜ ਤੁਸੀਂ ਕਿਹਾ ਕਿ ਯੂਜ਼ ਕਰਦੇ ਆ, ਬਾਹਰੋਂ ਮੰਗਾਉਂਦੇ ਆ, ਹੋਰ ਜਿਹੜੀ ਖਾਸ ਲੱਕੜ ਕਹਿ ਦਈਏ, ਜਦੋਂ ਲੱਖਾਂ ਦੀ ਅ, ਕੀਮਤ ਦੇ ਵਿੱਚ ਸੈੱਟ ਤਿਆਰ ਕਰਨਾ ਹੋਵੇ, ਫਿਰ ਕਿਹੜੀ ਯੂਜ਼ ਕਰਦੇ ਹੋ ਤੇ ਸ਼ੁਰੂਆਤ ਕਿਹੜਾ ਸੈੱਟ ਹੁੰਦਾ ਹੈ, ਕਿੰਨੇ ਤੋਂ ਲੈ ਕੇ ਕਿੰਨੇ ਤੱਕ ਸੈੱਟ ਪਹੁੰਚ ਜਾਂਦਾ?
ਉਹਦੇ ਵਿੱਚ ਦੇਖੋ ਜੀ, ਪਹਿਲਾਂ ਤੇ ਵਾਈਟ ਚੰਨਣ ਆਉਂਦੀ ਸੀ, ਉਹ ਕੋਸਟਲੀ ਹੁੰਦੀ ਸੀ ਤੇ ਉਹਦਾ ਸੈੱਟ ਵੀ ਮਹਿੰਗਾ ਹੁੰਦਾ ਸੀ ਤੇ ਕੰਮ ਕਰਨ ਦਾ ਵੀ ਮਜ਼ਾ ਆਉਂਦਾ ਸੀ। ਸੈੱਟ ਘੱਟ ਹੁੰਦੇ ਸੀ, ਪੇਮੈਂਟ ਜ਼ਿਆਦਾ ਬਣਦੀ ਸੀ। ਹੁਣ ਇਹ ਹੈ ਕਿ ਲੱਕੜਾਂ ਜਿਹੜੀਆਂ ਚੱਲਦੀਆਂ, ਹੁਣ ਇਹਦੇ ਵਿੱਚ ਵੀ ਵੈਸੇ ਫੈਂਸੀ ਸੈੱਟ ਬਣਦੇ ਨੇ, ਜਿਵੇਂ ਇੱਕ ਬੰਨੇ ਬਾਕਸ ਵੁੱਡ ਲੱਗਦੀ ਹੈ, ਇੱਕ ਬੰਨੇ ਐਬਨੀ ਲੱਗਦੀ ਹੈ।
ਹੂੰ
ਉਹ ਜਿਹੜੀ ਐਬਨੀ ਲੱਕੜ ਹੈ, ਉਹ ਬਲੈਕ ਹੁੰਦੀ, ਪ੍ਰੋਪਰ ਬਲੈਕ ਹੁੰਦੀ। ਉਹ ਜਿਹੜੀ ਉਹ ਲੱਕੜ ਹੈ ਜਿਹੜੀ ਪਾਣੀ 'ਚ ਡੁੱਬ ਜਾਂਦੀ ਹੈ ਤੇ ਉਹਦੀ ਵਿੱਚ ਕੁਆਲਿਟੀ ਜਿਹੜਾ ਵਧੀਆ ਬਣਦੀ, ਉਹਦੇ ਵਿੱਚ ਸੈੱਟ ਵੀ ਵਧੀਆ ਬਣਦੇ ਨੇ, ਘੋੜੇ ਵੀ ਵਧੀਆ ਲੱਗਦੇ ਨੇ।
ਬਿਲਕੁਲ।
ਉਹ ਸੈੱਟ ਦਸ ਬਾਰਾਂ ਹਜ਼ਾਰ ਤੋਂ ਸ਼ੁਰੂ ਹੁੰਦਾ ਤੇ ਉਹ ਮਤਲਬ ਉਹਦੇ ਵਿੱਚ ਕੁਆਲਿਟੀ, ਲੈਕਰ, ਪੋਲਿਸ਼, ਬੋਰਡ ਵੀ ਵਧੀਆ, ਹਰ ਚੀਜ਼ ਵਧੀਆ ਉਹਦੇ ਵਿੱਚ ਹੁੰਦੀ ਹੈ।
ਹੂੰ
ਮਤਲਬ ਨੋਰਮਲ ਸੈੱਟ ਜਿਹੜਾ ਉਹ ਪ੍ਰੋਡਕਸ਼ਨ ਵਰਕ ਹੁੰਦਾ, ਉਹ ਸੈੱਟ ਜਿਹੜੇ ਆ ਮਤਲਬ ਕੁਆਂਟੀਟੀ ਘੱਟ ਹੁੰਦੀ ਹੈ ਤੇ ਚੱਲਦੇ ਉਹ ਵੀ ਆ।
ਸੋ ਜਦੋਂ ਪਾਲਿਸ਼ਿੰਗ ਤੱਕ ਅ, ਜਾਂਦਾ ਹੈ ਸੈੱਟ ਤਿਆਰ ਹੋ ਕੇ, ਸੋ ਇੱਕ ਦਿਨ ਦੇ ਵਿੱਚ ਜੇ ਦੇਖਿਆ ਤਾਂ ਕਿੰਨੇ ਕੁ ਪੀਸ ਤਿਆਰ ਹੋਣ ਤੇ ਪਹੁੰਚ ਜਾਂਦੇ ਆ ਜਾਂ ਕਿੰਨੇ ਪੀਸ ਜਿਹੜੇ ਤਰਾਸ਼ੇ ਜਾਂਦੇ ਆ?
ਸਰ ਦੇਖੋ, ਜਿਹੜੀ ਚੀਜ਼ ਫੈਂਸੀ ਹੋ ਜਾਣੀ ਉਹਨੇ ਤੇ ਟਾਈਮ ਲੈਣਾ ਹੀ ਲੈਣਾ, ਤੇ ਜਿਹੜੇ ਨੋਰਮਲੀ ਸੈੱਟ ਹੈ ਉਹ ਪ੍ਰੋਡਕਸ਼ਨ ਵਰਕ ਹੁੰਦੇ ਨੇ, ਸੌ ਪੰਜਾਹ ਦਿਹਾੜੀ 'ਚ ਨਿਕਲ ਜਾਂਦੇ ਨੇ। ਪਰ ਉਹ ਸੈੱਟ ਦਿਹਾੜੀ 'ਚ ਇੱਕ ਜਾਂ ਦੋ ਹੀ ਖਰਾਦੇ ਜਾਂਦੇ ਨੇ, ਘੋੜੇ ਨੂੰ ਵੀ ਟਾਈਮ ਲੱਗਦਾ। ਤੇ ਉਹ ਆਮ ਸੈੱਟ ਦਾ ਘੋੜਾ ਉਹ ਵੀ ਪ੍ਰੋਡਕਸ਼ਨ ਵਿੱਚ ਹੀ ਨਿਕਲਦਾ ਵਾ, ਤੇ ਜਿਹੜਾ ਦੂਜਾ ਘੋੜਾ ਉਹਨੂੰ ਟਾਈਮ ਲੱਗਦਾ।
ਅਸੀਂ ਇਹ ਦੇਖ ਰਹੇ ਹਾਂ ਕਿ ਜਿਹੜੀ ਇਹ ਪੂਰੀ ਫੈਕਟਰੀ ਹੈ ਹਨਾ, ਇਸ ਵੇਲੇ ਇਹ ਸੋਨੇ ਦਾ ਕੰਮ ਦੇ ਰਹੀ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਕੰਮ ਕਰਦੇ ਪਏ ਹੋ, ਸਾਰੇ ਵੱਖ-ਵੱਖ ਦੇਸ਼ਾਂ 'ਚ ਧੁੰਮਾਂ ਪਾਈਆਂ ਹੋਈਆਂ ਨੇ ਤੁਸੀਂ। ਸੋ ਐਂਡ ਤੇ ਆ ਕੇ ਜਿਹੜਾ ਇੱਥੇ ਅਹ, ਇਹਦੇ ਨਾਲ ਕੀ ਕੰਮ ਕੀਤਾ ਜਾਂਦਾ ਹੈ ਇਹਦੇ ਵਿੱਚ?
ਇਹ ਭਾਜੀ ਇਹ ਹੈਂਡ ਪੀਸ ਹੈ। ਇਹਦੇ ਉੱਤੇ ਨਾ ਜਿਵੇਂ ਘੋੜਾ ਜਾਂ ਜੋ ਜੋ ਨੈਣ ਨਕਸ਼ਾ ਆਪਾਂ ਕੱਢਦੇ ਆ ਚਿਹਰੇ 'ਚ ਸੈੱਟ ਦੇ, ਜਿਵੇਂ ਫੁੱਲ ਫਿਗਰ ਤੁਹਾਨੂੰ ਸੈੱਟ ਵਿਖਾਇਆ ਅੰਦਰ, ਉਹਦੇ ਜਿਹੜੇ ਅੱਖਾਂ, ਮੂੰਹ, ਨੱਕ, ਉਹ ਇਸ ਇਸ ਅੱਡੇ ਦੇ ਉੱਤੇ ਨਿਕਲਦੇ ਨੇ ਸਾਰੇ। ਬਾਕੀ ਛੋਟੇ ਛੋਟੇ ਹੁੰਦੇ ਨੇ ਸ਼ਸਤਰ, ਉਹਦੇ ਨਾਲ ਦਾਦਾ ਤੁਹਾਨੂੰ ਦਿਖਾ ਦਿੰਦਾ ਬੇਟਾ ਕਿਵੇਂ ਕਰਦਾ। ਇਹ ਨਿੱਕੇ ਨਿੱਕੇ ਕੰਮ ਜਿਹੜੇ ਸਾਰੇ ਇਸੇ ਹੈਂਡ ਪੀਸ ਤੇ ਹੁੰਦੇ ਨੇ।
ਸੋ, ਕ- ਕਿਹੜੀ ਪੰਜਵੀਂ ਪੀੜ੍ਹੀ ਕੰਮ ਕਰ ਰਹੀ ਹੈ? ਸ਼ੁਰੂਆਤ ਜਦੋਂ ਕੀਤੀ ਸੀ ਕਿ ਸ਼ੁਰੂ ਤੋਂ ਚੈਸ ਬਣਾਉਣੀ ਸ਼ੁਰੂ ਕੀਤੀ ਸੀ?
ਹਾਂਜੀ ਹਾਂਜੀ, ਸ਼ੁਰੂ ਤੋਂ ਸਾਡੇ ਦਾਦਾ ਜੀ, ਪੜਦਾਦਾ ਜੀ ਸਾਡੇ ਚੈਸੀ ਬਣਾਉਂਦੇ ਸੀ, ਉਦੋਂ ਹਾਥੀ ਦੰਦ ਦਾ ਕੰਮ ਹੁੰਦਾ ਸੀ। ਉਸ ਤੋਂ ਬਾਅਦ ਸਾਡੇ ਦਾਦਾ ਜੀ ਨੇ ਕੰਮ ਕੀਤਾ, ਮੇਰੇ ਫਾਦਰ ਸਾਹਿਬ ਨੇ ਵੀ ਕੀਤਾ, ਉਸ ਤੋਂ ਬਾਅਦ ਮੈਂ ਕੀਤਾ, ਹੁਣ ਮੇਰਾ ਬੇਟਾ ਕਰ ਰਿਹਾ ਇਹੋ ਕੰਮ। ਹਾਂਜੀ।
ਆਹ ਦੇਖੋ, ਜਿਵੇਂ ਕਿ ਅਸੀਂ ਕਹਿ ਦਈਏ ਇੱਕ ਆਮ ਲੱਕੜ ਦੇ ਪੀਸ ਚੋਂ ਆਕਾਰ ਦੇਣਾ, ਪੂਰੀ ਇੱਕ ਤਸਵੀਰ ਤਿਆਰ ਕਰਨੀ। ਅੱਜ ਜਿਵੇਂ ਹੁਣ ਘੋੜਾ ਤਿਆਰ ਹੋ ਰਿਹਾ ਔਰ ਉਹਦੇ ਗ੍ਰੇਡ ਕਰ ਕਰਕੇ ਨੈਣ ਨਕਸ਼ ਪੂਰੇ ਕੱਢਣੇ ਆ, ਗ੍ਰਾਈਂਡ ਕੀਤਾ ਜਾ ਰਿਹਾ ਇੱਥੇ। ਸੋ ਇਸ ਤੋਂ ਬਾਅਦ ਪਾਲਿਸ਼ਿੰਗ ਹੋਣੀ ਹੈ। ਸੋ ਹਰ ਇੱਕ ਚੀਜ਼ ਦੇ ਵਿੱਚ ਬਰੀਕੀ ਨਾਲ ਕੰਮ ਕੀਤਾ ਜਾ ਰਿਹਾ। ਲਗਨ ਇੰਨੀ ਜ਼ਿਆਦਾ ਕੰਮ ਦੇ ਵਿੱਚ ਹੈ ਕਿ ਹੁਣ ਪੰਜਵੀਂ ਪੀੜ੍ਹੀ ਤੇ ਭਾਵੇਂ ਕੰਮ ਪਹੁੰਚਿਆ, ਪਰ ਇਸੇ ਕਰਕੇ ਪਹੁੰਚਿਆ ਕਿਉਂਕਿ ਹੱਥੀਂ ਜਿਹੜਾ ਕੰਮ ਕਰਨਾ ਸ਼ੁਰੂ ਕੀਤਾ ਸੀਗਾ, ਉਹੀ ਲਗਨ ਅੱਜ ਇੱਥੇ ਲੈ ਕੇ ਆ ਗਈ ਹੈ। ਸੋ ਇਹੀ ਲਗਨ ਦੇ ਕਰਕੇ ਅੱਜ ਇੱਥੇ ਪਹੁੰਚੇ ਹੋ।
ਹਾਂਜੀ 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 ਹੱਥ ਭਾਜੀ, ਹੱਥੀਂ ਮਿਹਨਤ ਕਰਨ ਵਾਲਾ ਵੈਸੇ ਵੀ ਕਦੀ ਭੁੱਖਾ ਨਹੀਂ ਮਰਦਾ। ਹੱਥੀਂ ਕੰਮ ਕਰਨਾ ਸਿੱਖਿਆ ਹੋਵੇ ਤੇ ਭਾਜੀ ਬੰਦਾ ਸਭ ਤੋਂ ਵਧੀਆ। ਜਿਹਨੇ ਹੱਥੀਂ ਕੰਮ ਨਹੀਂ ਸਿੱਖਿਆ ਭਾਜੀ, ਉਹਨੂੰ ਕੋਈ ਕੰਮ ਹੀ ਨਹੀਂ ਆਉਂਦਾ ਬਾਅਦ ਚੋਂ। ਕੋਈ ਲੈਣ ਉਹ ਲੱਭਦਾ ਵਾ, ਬਸ ਨੌਕਰੀ ਮਿਲ ਜੇ, ਸਿਕਿਉਰਿਟੀ ਗਾਰਡ ਦੀ ਨੌਕਰੀ ਮਿਲ ਜੇ, ਬਸ ਇਹੋ ਸੋਚ। ਹੱਥੀਂ ਕੰਮ ਕਰਨ ਵਾਲੇ ਨੂੰ ਕੰਮ ਹਰ ਜਗ੍ਹਾ ਮਿਲ ਜਾਂਦਾ, ਭਾਵੇਂ ਉਹ ਕਿਸੇ ਸ਼ਹਿਰ 'ਚ ਵੀ ਚੱਲ ਜਾਏ।
ਤੇ ਘੱਟ ਤੋਂ ਘੱਟ ਜੇ ਸੈੱਟ ਦੀ ਕੀਮਤ ਦੇਖੀਏ ਆਪਾਂ, ਕਿੰਨੇ ਕੀਮਤ ਤੇ ਹੈ ਤੇ ਸਭ ਤੋਂ ਵੱਧ ਤੋਂ ਵੱਧ ਕਿੰਨੇ ਕੀਮਤ ਤੱਕ ਜਾਂਦਾ ਹੈ, ਜਾਂ ਉਹ ਆਰਡਰ ਦੇ ਹਿਸਾਬ ਨਾਲ ਹੈ ਜਿੰਨਾ ਮਹਿੰਗਾ ਬਣਾਉਣਾ ਚਾਹਵੇ?
ਦੇਖੋ, ਜਿਹੜੀ ਜ਼ਿਆਦਾ ਵੈਰਾਈਟੀ ਲੱਗਦੀ ਹੈ ਉਹ ਪੰਜ ਛੇ ਸੌ ਤੋਂ ਸ਼ੁਰੂ ਹੋ ਜਾਂਦੀ ਆ। ਬਾਕੀ ਕੋਸਟਲੀ ਸੈੱਟ ਜਿਵੇਂ ਤੁਹਾਨੂੰ ਅੰਦਰ ਵਿਖਾਇਆ, ਉਹ ਤੀਹ, ਪੈਂਤੀ, ਚਾਲੀ ਹਜ਼ਾਰ ਤੱਕ ਵੀ ਬਣਦੇ ਨੇ। ਜੇ ਉਹਦੇ ਵਿੱਚ ਮਤਲਬ ਹੋਰ ਫਿਨਿਸ਼ਿੰਗ ਦਈਏ, ਲੈਕਰ ਪਾਲਿਸ਼ ਕਰੀਏ ਤੇ ਥੋੜੀ ਕੋਸਟਲੀ ਹੋਰ ਹੋ ਜਾਂਦਾ। ਉਹ ਸੈੱਟ ਨੂੰ ਟਾਈਮ ਲੱਗਦਾ ਜਿਹੜਾ ਕੋਸਟਲੀ ਹੋਵੇ।
ਸੋ ਹਰ ਮਹੀਨੇ ਦੇ ਵਿੱਚ ਆਰਡਰ ਬਾਹਰ ਜਾਂਦੇ ਨੇ?
ਹਾਂਜੀ, ਉਹ ਸਾਡੇ ਉਹ ਸੈੱਟ ਦਾ ਆਰਡਰ ਸਾਡਾ ਪੱਕਾ ਰਹਿੰਦਾ ਜੀ। ਇੱਕ ਸੈੱਟ ਮਹੀਨੇ ਦਾ ਸਾਡਾ ਪੱਕਾ ਜਾਂਦਾ ਹੀ ਜਾਂਦਾ ਜੀ ਉਹ। ਹਾਂ।
ਸੋ ਜਿਹੜੀ ਚੈਸ ਤੇ ਜਿਹੜੀ ਤਿਆਰ ਕੀਤੀ ਹੋਈ, ਜਿਵੇਂ ਤਸਵੀਰਾਂ ਨਜ਼ਰ ਆ ਰਹੀਆਂ ਨੇ, ਪੂਰਾ ਇੱਕ ਫੀਚਰਸ ਨਜ਼ਰ ਆ ਰਹੇ ਆ, ਉਹ ਇੱਕ ਇੱਕ ਸਿਪਾਹੀ ਦੇ ਇੱਕ ਇੱਕ
ਹਾਂਜੀ ਹਾਂਜੀ ਉਹਦੇ ਵਿੱਚ ਪ੍ਰੋਪਰ ਰਾਜਾ ਰਾਜੇ ਵਾਂਗੂ ਬਣਿਆ, ਰਾਣਾ ਰਾਣੀ ਰਾਣੀ ਵਰਗੀ ਆ, ਘੋੜਾ ਪੂਰਾ ਘੋੜੇ ਵਰਗਾ। ਮਤਲਬ ਹਰ ਚੀਜ਼ ਪ੍ਰੋਪਰ ਬਣੀ ਆ ਵੀ ਪਤਾ ਲੱਗਦਾ ਵੀ ਇਹ ਹਾਥੀ ਆ, ਇਹ ਘੋੜਾ ਵਾ, ਇਹ ਊਂਠ ਆ। ਇਹ ਸਿਪਾਹੀ ਆ।
ਕੋਈ ਨਾਮ ਵੀ ਹੁੰਦਾ ਇਸ ਤਰ੍ਹਾਂ ਕਿਸੇ ਸੈੱਟ ਦਾ, ਕੋਈ ਡਿਜ਼ਾਈਨ ਦਾ, ਸਟਾਈਲ ਦਾ?
ਹਾਂਜੀ, ਇਹਦੇ ਵਿੱਚ ਕਈ ਜਿਵੇਂ ਇੱਕ ਆਪਣਾ ਸਿਕੰਦਰ ਪੋਰਸ ਸੈੱਟ ਆ ਜਾਂਦਾ ਵਾ, ਉਹਦੇ ਵਿੱਚ ਸਿਕੰਦਰ ਪੋਰਸ ਦੀ ਸੈਨਾ ਹੁੰਦੀ ਇਦਾਂ। ਕੋਈ ਪੁਰਤਗਾਲ ਹੁੰਦਾ ਇੱਕ ਸੈੱਟ, ਜਿਵੇਂ ਪੁਰਤਗਾਲੀ ਹੁੰਦੇ ਨੇ, ਉਹ ਉਹਨਾਂ ਦੀਆਂ ਸ਼ਕਲਾਂ ਵਾਲੇ ਸੈੱਟ ਹੁੰਦੇ ਨੇ। ਕੋਈ ਰੋਮਨ ਸੈੱਟ ਹੁੰਦਾ ਵਾ, ਕੋਈ ਹਾਫ ਫਿਗਰ ਸੈੱਟ ਹੁੰਦਾ ਵਾ। ਇਹਦੇ ਵਿੱਚ ਡਿਜ਼ਾਈਨ ਕਾਫੀ ਹੈ ਭਾਜੀ।
ਇੰਟਰਨੈਸ਼ਨਲ ਗੇਮਾਂ ਵਿੱਚ ਜਿਹੜੀ ਚੈਸ ਹੈ ਉਹ ਬੜੀ ਮਾਇਨੇ ਰੱਖਦੀ ਹੈ, ਕਈ ਕਈ ਘੰਟੇ ਦੇ ਮੈਚ ਚੱਲਦੇ ਆ, ਔਰ ਇਹ ਵੀ ਚੈਸਾਂ ਤੁਹਾਡੀਆਂ ਉਹ ਮੈਚਾਂ ਤੱਕ ਪਹੁੰਚੀਆਂ ਹੋਈਆਂ?
ਨਹੀਂ, ਉਹ ਜਿਹੜੀ ਮੈਚ ਦੇ ਵਿੱਚ ਚੈਸ ਚੱਲਦੀ, ਉਹ ਆਮ ਨੋਰਮਲ ਸੈੱਟ ਹੁੰਦਾ ਵਾ ਜਿਹੜਾ ਰੈਗੂਲਰ ਚੱਲਦਾ। ਕਿਉਂ ਮਤਲਬ ਖੇਡਾਂ ਦੇ ਵਿੱਚ ਖੇਡਿਆ ਜਾਂਦਾ, ਉਹ ਨੋਰਮਲ ਚੈਸ ਹੀ ਖੇਡਦੇ ਨੇ ਉਹ 'ਚ। ਹਾਂਜੀ।
ਸੋ ਬਿਲਕੁਲ ਜ਼ਿਆਦਾਤਰ ਜੇ ਦੇਖੀਏ ਤਾਂ ਗੋਰੇ ਖੇਡ ਨੂੰ ਬਹੁਤ ਪਿਆਰ ਕਰਦੇ ਆ, ਔਰ ਹਰ ਇੱਕ ਦੇ ਘਰ ਦੇ ਵਿੱਚ ਇਹ ਜਦੋਂ ਵਿਦੇਸ਼ਾਂ 'ਚ ਦੇਖੀਏ ਤਾਂ ਚੈਸ ਜ਼ਰੂਰ ਪਈ ਹੁੰਦੀ ਹੈ। ਸੋ ਹੋਰ ਜਿਹੜਾ ਨਾਲ ਕੰਮ ਕਰਦੇ ਹੋ, ਸਟੱਡੀ ਨਾਲ ਕੀਤੀ, ਨਾਲ ਨਾਲ ਸਿੱਖਦੇ ਰਹੇ, ਹੁਣ ਪੂਰਾ ਪ੍ਰੋਪਰ ਕੰਮ ਕਰ ਲੈਂਦੇ?
ਹਾਂਜੀ ਬਿਲਕੁਲ। ਹਾਂਜੀ ਬਿਲਕੁਲ, ਹੁਣ ਪ੍ਰੋਪਰ ਕੰਮ ਕਰ ਲਈਦਾ। ਸਟਾਰਟਿੰਗ ਤੇ ਤੇ ਚਲੋ ਮੈਨੂੰ ਪਤਾ ਨਹੀਂ, ਹੁਣ ਤੇ ਮਤਲਬ ਕਿ ਮੈਂ ਪ੍ਰੋਪਰ ਸਭ ਤੋਂ ਜ਼ਿਆਦਾ ਤੇ ਘੋੜੇ ਨਾਲ ਹੀ ਆਪਾਂ ਜੇ ਘੋੜੇ ਬਣਾਉਣੇ ਨਹੀਂ ਆਉਂਦੇ, ਫਿਰ ਇਹ ਚੈੱਸ ਵੀ ਨਹੀਂ ਬਣਾ ਸਕਦੇ।
ਅਸੀਂ ਘੋੜੇ ਬਣਾਉਣੇ ਸਿੱਖੇ, ਚਲੋ ਘੋੜੇ ਸਟਾਰਟ ਕੀਤੇ, ਹੁਣ ਮੈਂ ਸਾਰੇ ਘੋੜੇ ਤਕਰੀਬਨ ਬਣਾ ਲੈਣਾ ਤੇ ਮਤਲਬ ਪ੍ਰੋਪਰ ਸਾਰਾ ਕੁਝ ਕਰ ਲਈਦਾ ਚੈਸ ਦਾ ਜੀ, ਕੋਈ ਫਰਕ ਨਹੀਂ।
ਸਭ ਤੋਂ ਜਿਹੜਾ ਵੱਧ ਸਮਾਂ ਘੋੜੇ ਤੇ ਲੱਗਦਾ ਹੈ, ਜਿਵੇਂ ਤੁਹਾਡੇ ਫਾਦਰ ਸਾਹਿਬ ਨੇ ਕਿਹਾ, ਸੋ ਇਹਦੇ ਵਿੱਚ ਕਿਵੇਂ ਫਿਨਿਸ਼ਿੰਗ ਦੇਖੀ ਜਾ ਸਕਦੀ ਹੈ, ਕਿਵੇਂ ਵੱਖ-ਵੱਖ ਤਰ੍ਹਾਂ ਦੇ ਘੋੜੇ ਤਿਆਰ ਹੁੰਦੇ ਆ, ਡਿਜ਼ਾਈਨ ਕਿਵੇਂ ਤਿਆਰ ਕਰਦੇ ਹੋ? ਸੋ ਇਹ ਅਡਾਪਟ ਕਰਦੇ ਹੋ ਕਿਸੇ ਤਰੀਕੇ ਨਾਲ ਜਾਂ ਆਪਣੀ ਕੋਈ ਕ੍ਰੀਏਟੀਵਿਟੀ?
ਭਾਜੀ, ਇਹ ਵੈਸੇ ਤੇ ਮਤਲਬ ਕਿ ਪਹਿਲਾਂ ਹੁੰਦਾ ਸੀ ਜੇ ਡਿਜ਼ਾਈਨ ਬਣਾਉਣਾ ਕੋਈ, ਜਿਵੇਂ ਬੁੱਕਸ ਵਗੈਰਾ ਵੇਖ ਲੈਣੀਆਂ, ਉਹਨਾਂ 'ਚ ਤਸਵੀਰਾਂ ਹੁੰਦੀਆਂ ਸੀ, ਸਿਕੰਦਰਪੁਰ ਦੀ ਕਹਾਣੀ ਵੇਖ ਲੈਣੀ, ਕਿੱਦਾਂ ਦੇ ਬੰਦੇ ਹੁੰਦੇ ਆ, ਕਿੱਦਾਂ ਦੇ, ਠੀਕ ਆ। ਤੇ ਹੁਣ ਅੱਜ ਕੱਲ੍ਹ ਤੇ ਨੈੱਟ ਤੇ ਸਭ ਕੁਝ ਆ ਗਿਆ ਵਾ, ਨੈੱਟ ਤੇ ਖੋਲੀਦਾ ਵਾ, ਕੋਈ ਵੀ ਚੀਜ਼ ਬਣਾਉਣੀ ਆ ਤੇ ਨੈੱਟ ਤੋਂ ਵੇਖ ਕੇ ਫਿਰ ਥੋੜ੍ਹਾ ਜਿਹਾ ਜਿਵੇਂ ਆਈਡੀਆ ਲੈ ਲਈਦਾ ਵਾ ਵੀ ਆਹ ਚੀਜ਼ ਆਪਾਂ ਇੱਦਾਂ ਬਣਾ ਸਕਦੇ ਹਾਂ ਵੁਡਨ 'ਚ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਮੈਟਲ 'ਚ ਆਉਂਦੀਆਂ, ਮਾਰਬਲ 'ਚ ਆਉਂਦੀਆਂ ਵਾ, ਉਹ ਫਿਰ ਆਪਾਂ ਉਹਨੂੰ ਸੋਚ ਕੇ ਵੀ ਇਹ ਵੁਡਨ 'ਚ ਵੀ ਬਣ ਸਕਦੀ ਆ, ਫਿਰ ਆਪਾਂ ਉਹਨੂੰ ਵੁਡਨ 'ਚ ਤਿਆਰ ਕਰੀਦਾ ਫਿਰ ਇਹਨੂੰ।
ਸਾਡੀ ਹੋਰ ਵੀ ਵੈਰਾਈਟੀ ਤੁਹਾਨੂੰ
ਹੋਰ ਜਿਹੜੀ ਸੈਟਿੰਗ ਜੇ ਅਸੀਂ ਦੇਖੀਏ ਤਾਂ ਤੁਸੀਂ ਪ੍ਰੋਪਰ ਤਰੀਕੇ ਨਾਲ ਕੀਤੀ ਹੋਈ ਹੈ ਕਿ ਹਨਾ ਹਰ ਚੀਜ਼ 'ਚ ਕਿੱਥੇ ਕਿੱਥੇ ਕਿਹੜਾ ਕਿਹੜਾ ਕੰਮ ਹੋ ਰਿਹਾ। ਕ੍ਰੀਏਟੀਵਿਟੀ ਦੇਖੀ ਹੈ, ਮੈਗਨੇਟ ਵਾਲੀ ਚੈਸ ਜਿਹੜੀ ਤਿਆਰ ਕਰਤੀ ਹੈ, ਹੋਰ ਵੱਖ ਤੋਂ ਵੱਖ।
ਸਾਡੀ ਭਾਜੀ ਚੈਸ ਦੇ ਨਾਲ ਸਾਡੀਆਂ ਹੋਰ ਵੀ ਕਈ ਵੈਰਾਈਟੀਆਂ ਨੇ, ਗੁਰਸਿੱਖੀ ਦੇ ਵਿੱਚ ਤਲਕ ਰੱਖਦੀਆਂ ਨੇ। ਉਹਦੇ ਵਿੱਚ ਕੰਘੇ ਬਣਦੇ ਨੇ ਸਾਡੇ, ਕੰਘੀਆਂ ਬਣਦੀਆਂ ਨੇ, ਸਿਮਰਨੇ ਬਣਦੇ ਨੇ, ਤੇ ਉਹ ਵੀ ਸਾਡੇ ਕਾਫੀ ਫੇਮਸ ਨੇ ਕੰਘੇ ਵਗੈਰਾ, ਮਤਲਬ ਵਧੀਆ ਕੁਆਲਿਟੀ 'ਚ ਬਣਾਈਦਾ।
ਹੂੰ
ਉਹ ਤੁਹਾਨੂੰ ਦਿਖਾ ਦਿੰਦੇ ਆ।
ਹਾਂ
ਆਹ ਦੇਖੋ, ਹਰ ਕੁਆਲਿਟੀ ਦਾ, ਮਤਲਬ ਟਾਹਲੀ ਦੇ ਵਿੱਚ ਬਣਾਈ ਦੀ ਹੈ ਕੰਘੀ, ਵਧੀਆ ਕੁਆਲਿਟੀ ਦੇ ਵਿੱਚ ਬਣਾਈ ਦੀ ਹੈ।
ਇਹਦਾ ਕੱਲਾ ਕੱਲਾ ਦੰਦਾ ਜਿਹਨੂੰ ਕਹਿ ਸਕਦੇ ਹਾਂ ਅਸੀਂ ਹੱਥ ਨਾਲ ਗੋਲ ਕੀਤਾ, ਗੁਲਾਈ ਹੋਊਗੀ, ਪੂਰੇ ਮੁਲਾਇਮ ਹੋਣਗੇ ਦੰਦੇ, ਕਿਉਂਕਿ ਕਈ ਜਿਨ੍ਹਾਂ ਦੇ ਅਸੀਂ ਸਪੈਸ਼ਲੀ ਕਸਟਮਾਈਜ਼ ਕਰ ਦਈਏ, ਜਿਵੇਂ ਕਈਆਂ ਦੇ ਕੇਸ ਭਾਰੇ ਆ, ਉਹਨਾਂ ਵਾਸਤੇ ਵੱਖਰੇ ਦੰਦੇ ਬਣਾ ਦਈਦੇ ਆ, ਤੇ ਜਿਨ੍ਹਾਂ ਦੇ ਬਰੀਕ ਆ ਫਿਰ ਬਰੀਕ ਬਣਾ ਦਈਦੇ ਆ। ਵੁਡਨ ਦੀਆਂ ਹੋਰ ਵੀ ਆਈਟਮਾਂ ਬਣਾਈ ਦੀਆਂ ਵਾ, ਗੱਡੀ ਚਲਾਉਣ ਦੇ ਡੈਸ਼ਬੋਰਡ ਤੇ ਹੋਰਸ ਬਣਾਈਦਾ ਵਾ, ਵੇਖੋ ਸਾਰਾ ਇਹ ਵੀ ਹੈਂਡਮੇਡ ਆ, ਫੁੱਲ ਬਾਡੀ ਹੋਰਸ। ਹਾਂ, ਦੇਖ ਸਕਦੇ ਤੁਸੀਂ ਸਾਰੀਆਂ ਚੀਜ਼ਾਂ, ਮਤਲਬ ਕਿ ਹੋਰ ਵੀ ਕਈ ਚੀਜ਼ਾਂ ਜਿਹਦੀ ਜਿਹੜੀ ਚੀਜ਼ ਦੀ ਡਿਮਾਂਡ ਆਈ ਜਾਂਦੀ ਆਪਾਂ ਤਿਆਰ ਕਰ ਦਈਦੀ, ਕਿਉਂਕਿ ਆਪਾਂ ਨੂੰ ਹੁੰਦਾ ਵਾ ਵੀ ਕੋਈ ਵੀ ਜੇ ਕੋਈ ਸਾਨੂੰ ਕੋਈ ਚੈਲੰਜ ਵੀ ਦਿੰਦੇ ਆ, ਆਪਾਂ ਉਹ ਵੀ ਸੈੱਟ ਕਰ ਲਈਦਾ ਵੀ ਆਪਾਂ ਬਣਾ ਦਾਂਗੇ।
ਇਹਦੇ ਵਿੱਚ ਸਾਡੀਆਂ ਦੇਖੋ ਸਟਿੱਕਾਂ ਵੀ ਬਣਦੀਆਂ ਨੇ, ਹੋਰਸ ਸਟਿੱਕਾਂ। ਇਹ ਜਿਨ੍ਹਾਂ ਘੋੜਾ ਘਾੜੀਆਂ ਰੱਖੀਆਂ ਹੋਣ, ਉਹ ਸ਼ੌਕੀਨ ਹੁੰਦੇ ਇਹੋ ਜਿਹੀਆਂ ਚੀਜ਼ਾਂ ਰੱਖਣ ਦੇ। ਇਹ ਉਹ ਬਣਾਈ ਦੀ ਹੈ, ਮਾਰਵਾੜੀ ਘੋੜੇ ਨਸਲ ਹੁੰਦੀ ਹੈ, ਤੇ ਉਹਦੇ ਮਤਲਬ ਘੋੜਾ ਬਣਿਆ ਵਾ, ਤੇ ਮਤਲਬ ਜਿਹੋ ਜਿਹੀ ਕਹੋ ਸਟਿੱਕ ਬਣਾ ਦਈਦੀ ਹੈ। ਸਟਿੱਕ ਬਣਾਈ ਦੀ, ਹਰ ਚੀਜ਼ ਵਧੀਆ ਬਣਾਈ ਦੀ ਹੈ।
ਸੋ ਮਤਲਬ ਹਰ ਕੰਮ ਕਲਾਕਾਰੀ ਦਾ ਕੀਤਾ ਹੋਇਆ ਸ਼ੁਰੂ ਤੋਂ ਲੈ ਕੇ ਹੁਣ ਤੱਕ।
ਹਾਂ, ਜੋ ਵੀ ਸਰ ਚੈਲੰਜ ਦੇ ਵਿੱਚ ਕੋਈ ਵੀ ਚੀਜ਼ ਸਾਡੇ ਕੋਲ ਲੱਕੜ ਦੀ ਹੈ, ਜੇ ਚੈਲੰਜ ਦੇ ਵਿੱਚ ਬਣਾ ਦਈਦੀ ਹੈ।
ਸੋ ਉਹ ਤਸਵੀਰਾਂ ਮੈਂ ਦਿਖਾ ਦਿਆਂ ਜਿਹਦੇ 'ਚ ਆ ਜਿਹੜੇ ਘੋੜੇ ਵੱਖ-ਵੱਖ ਤਰ੍ਹਾਂ ਦੇ ਤਿਆਰ ਕੀਤੇ ਹੋਏ ਆ। ਚੈਸ ਦੀ ਅਸੀਂ ਵੱਖ-ਵੱਖ ਕਿਸਮ ਦੇਖ ਲਈ ਹੈ ਔਰ ਦੂਜੇ ਪਾਸੇ ਦੇਖੀਏ ਤਾਂ ਜੋ ਵੀ ਚੀਜ਼ ਨੂੰ ਹੱਥ ਲੱਗਦਾ ਹੈ ਔਰ ਵਾਕਈ ਲੱਗਦਾ ਹੈ ਕਿ ਕੋਈ ਦਮ ਹੈ ਜਾਂ ਇਸ ਤੇ ਜਾਨ ਲਾਈ ਹੈ। ਔਰ ਜਿਵੇਂ ਪੰਜਵੀਂ ਪੀੜ੍ਹੀ ਅੱਜ ਇਸ ਕੰਮ ਤੇ ਪਹੁੰਚ ਚੁੱਕੀ ਹੈ, ਸੋ ਇਹਦਾ ਇਹੀ ਨਤੀਜਾ ਹੈ ਕਿ ਇੰਨੀ ਵੱਡੀ ਜਿਹੜੀ ਮਿਹਨਤ ਮੁਸ਼ੱਕਤ ਕੀਤੀ ਹੈ, ਅੱਜ ਉਹ ਇੰਨਾ ਫਲ ਦੇ ਰਹੀ ਹੈ, ਤਾਂ ਜੋ ਪੂਰੇ ਵਿਸ਼ਵ ਦੇ ਵਿੱਚ ਇਹ ਅੰਮ੍ਰਿਤਸਰ ਦੀ ਚੈਸ ਪਹੁੰਚਦੀ ਹੈ ਔਰ ਖੇਡੀ ਜਾਂਦੀ ਹੈ। ਇਹਨਾਂ ਦੇ ਵੱਲੋਂ ਤਾਂ ਸਾਫ਼ ਤੌਰ ਤੇ ਇਹ ਵੀ ਗੱਲ ਆਖੀ ਗਈ ਕਿ ਜੋ ਇੱਥੇ ਤਿਆਰ ਹੋ ਕੇ ਚੈਸ ਬਾਹਰ ਭੇਜਦੇ ਆ, ਪਰ ਇੱਥੇ ਵੀ ਜਿਹੜੀ ਚੈਸ ਹੈ ਉਹ ਖੇਡੀ ਜਾਣੀ ਚਾਹੀਦੀ ਹੈ। ਸਕੂਲਾਂ 'ਚ, ਕਾਲਜਾਂ ਦੇ ਵਿੱਚ ਟੂਰਨਾਮੈਂਟ ਹੋਣੇ ਚਾਹੀਦੇ ਹੈ ਤਾਂ ਜੋ ਇਹ ਗੇਮ ਜਿਹੜੀ ਹੈ ਉਹ ਬੱਚੇ ਖੇਡ ਸਕਣ, ਕਿਉਂਕਿ ਇਹ ਗੇਮ ਪੇਸ਼ੈਂਸ ਲੈਵਲ, ਜੋ ਅਸੀਂ ਕਹਿ ਦਈਏ ਕਿ ਅਸੀਂ ਧਿਆਨ ਲਾ ਸਕਦੇ ਹਾਂ, ਕਨਸੈਂਟਰੇਟ ਕਰ ਸਕਦੇ ਹਾਂ, ਸੋ ਇਹ ਗੇਮ ਸਾਨੂੰ ਉਹ ਚੀਜ਼ ਸਿਖਾਉਂਦੀ ਹੈ। ਔਰ ਜਿਸ ਕਰਕੇ ਇਹ ਜਿਹੜੀ ਚੈਸ ਹੈ, ਇਹ ਅੱਜ ਕੱਲ ਬੱਚਿਆਂ ਨੂੰ ਜੇ ਖੇਡਣ ਲਾ ਦਈਏ ਤਾਂ ਜਿਹੜਾ ਸਟ੍ਰੈਸ ਕਹਿੰਦੇ ਅੱਜ ਕੱਲ ਹੋਣ ਲੱਗ ਪਿਆ, ਉਹ ਤੋਂ ਵੀ ਬੱਚੇ ਦੂਰ ਹੋ ਜਾਣਗੇ, ਕਿਉਂਕਿ ਚੈਸ ਇੱਕ ਐਸੀ ਚੀਜ਼ ਹੈ ਜਦੋਂ ਅਸੀਂ ਖੇਡਦੇ ਹਾਂ ਤਾਂ ਪੂਰਾ ਧਿਆਨ ਚੈਸ ਤੇ ਹੁੰਦਾ ਔਰ ਇਹ ਹੁੰਦਾ ਕਿ ਕਿਹੜੀ ਚਾਲ ਖੇਡੀ ਜਾਏਗੀ। ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਵੀ ਇਹ ਚੈਸ ਖੇਡਦੇ ਰਹੇ ਨੇ ਔਰ ਇਸੇ ਦੇ ਸਿਰ ਤੇ ਬਾਜ਼ੀਆਂ ਜਿਹੜੀਆਂ ਉਹ ਰ- ਲੱਗਦੀਆਂ ਰਹੀਆਂ ਨੇ। ਇਸੇ ਦੇ ਸਿਰ ਤੇ ਜਿਹੜੀ ਚਾਲ ਹੈ ਉਹ ਆਪਣੇ ਯੁੱਧ ਦੇ ਵਿੱਚ, ਜੰਗ ਦੇ ਵਿੱਚ ਚੱਲਦੇ ਰਹੇ ਨੇ। ਸੋ ਚੈਸ ਵਾਕਈ ਅਸੀਂ ਸੁਣਿਆ ਕਿ ਬਹੁਤ ਸਮੇਂ ਪੁਰਾਣੀ ਇਹ ਖੇਡ ਹੈ, ਪਰ ਤਿਆਰ ਕਿੱਥੇ ਹੁੰਦੀ ਸੀ ਕਿ ਅੱਜ ਜਦੋਂ ਇਹ ਦੇਖਿਆ ਤਾਂ ਵਾਕਈ ਇਹ ਕਲਾਕਾਰੀ ਜਿਹੜੀ ਅੱਜ ਪੰਜਵੀਂ ਪੀੜ੍ਹੀ ਤੱਕ ਪਹੁੰਚੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦੀ ਹੋਰ ਜਿਹੜੀ ਡਿਮਾਂਡਸ ਤੇ ਚੈਸ ਤਿਆਰ ਹੁੰਦੀ ਹੈ, ਉਹ ਅੰਮ੍ਰਿਤਸਰ 'ਚ ਜਿਹੜੀ ਚੈਸ ਹੈ ਉਹ ਤਿਆਰ ਹੋ ਰਹੀ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।